ਤਸਵੀਰਾਂ Sunam Alert ਵੈਬ ਚੈਨਲ ਦੇ ਉੱਪਰ ਸਿਨੇਮਾ ਚੌਂਕ ਦੇ ਵਿੱਚ, ਜਿੱਥੇ ਕਿ ਹੁਣ ਦੁਬਾਰਾ ਬਲੈਕ ਆਊਟ ਘੋਸ਼ਿਤ ਕੀਤਾ ਗਿਆ ਨੌਂ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ। ਤਾਂ ਪੁਲਿਸ ਪ੍ਰਸ਼ਾਸਨ ਵੀ ਅਪ- ਪੁਲਿਸ ਪ੍ਰਸ਼ਾਸਨ ਵੀ ਸਾਰੀਆਂ ਦੁਕਾਨਾਂ ਬੰਦ ਕਰਵਾ ਰਿਹਾ ਹੈ ਤੇ ਸਭ ਨੂੰ ਘਰੋਂ ਘਰੀ ਤੋਰ ਰਿਹਾ ਜੀ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਸਿਨੇਮਾ ਚੌਂਕ, ਸ਼ਿਵ ਨਿਕੇਤਨ ਚੌਂਕ ਦੇ ਵਿੱਚੋਂ। ਸਾਰੇ ਤਰਫ ਅੰਧੇਰਾ ਹੋਣਾ ਸ਼ੁਰੂ ਹੋ ਗਿਆ ਤੇ ਪੁਲਿਸ ਪ੍ਰਸ਼ਾਸਨ ਨੇ ਵੀ ਲੋਕਾਂ ਦੀਆਂ ਜੋ ਰੇਹੜੀਆਂ, ਸਟਾਲਾਂ ਲੱਗੀਆਂ ਹੋਈਆਂ ਸੀ, ਦੁਕਾਨਾਂ ਲੱਗੀਆਂ ਹੋਈਆਂ ਨੇ, ਸਭ ਨੂੰ ਬੰਦ ਕਰਵਾ ਦਿੱਤਾ ਹੈ।
ਬਣਾ ਲਓ, ਬਣਾ ਲਓ।
ਸਾਰਾ ਸੁਨਾਮ ਦਾ ਏਰੀਆ ਦੁਬਾਰਾ ਬਲੈਕ ਆਊਟ ਕਰਨ ਦੇ ਉੱਤੇ। ਜ਼ਿਲ੍ਹਾ ਸੰਗਰੂਰ ਦੇ ਵਿੱਚ ਦੁਬਾਰਾ ਆਇਆ ਨੌਂ ਤੋਂ ਗਿਆਰਾਂ ਬਲੈਕ ਆਊਟ ਤੇ ਲਾਈਟਸ ਬੰਦ ਹੋ ਚੁੱਕੀਆਂ ਨੇ, ਦੁਕਾਨਾਂ, ਮਾਰਕੀਟ ਸਾਰੀ ਬੰਦ ਹੋਣ ਲੱਗੀ ਪਈ ਹੈ। ਤੁਸੀਂ ਦੇਖ ਰਹੇ ਹੋ ਸਿਨੇਮਾ ਚੌਂਕ ਦੇ ਵਿੱਚ ਪੂਰੀ ਤਰ੍ਹਾਂ ਘੁੱਪ ਹਨੇਰਾ ਹੋਇਆ ਪਿਆ। ਜੋ ਵਹੀਕਲ ਆ ਜਾ ਰਹੇ ਨੇ, ਉਹਨਾਂ ਦੀਆਂ ਲਾਈਟਸ ਹੀ ਆ ਜਾ ਰਹੀਆਂ ਦਿਖ ਰਹੀਆਂ ਨੇ।
ਹਾਂ ਹਾਂ, ਕਾਦੀ?
ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ Sunam Alert ਵੈਬ ਚੈਨਲ ਦੇ ਉੱਪਰ ਸੁਨਾਮ ਦੇ ਸ਼ਿਵ ਨਿਕੇਤਨ ਚੌਂਕ ਦੀਆਂ।